ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਪਿੰਡ ਆ ਜੀ ਆਪਣਾ?
ਪਿੰਡ ਸ਼ਹਿਣਾ ਆ ਜੀ।
ਨਾਮ ਵੀਰੇ ਆਪਣਾ?
ਪਿੰਡ ਸ਼ਹਿਣਾ, ਤੂਤਰਾ ਗਵਾੜਾ ਜੀ।
ਅੱਛਾ, ਨਾਮ ਵੀਰੇ, ਨਾਮ?
ਨਾਮ ਗੋਲਾ ਖਾਂ।
ਠੀਕ ਹੈ ਜੀ। ਤੇ ਤੋਕੜ ਮੱਝ ਆ ਜੀ ਆਪਣੀ ਇਹ?
ਤੋਕੜ ਮੱਝ ਆ ਜੀ।
ਠੀਕ ਹੈ ਜੀ। ਚੱਕ ਚਾਹੁੰਦੀ ਹੈ ਕਿ ਨਹੀਂ ਇਹਦੀ?
ਚੈੱਕ ਚ ਨਹੀਂ ਹਜੇ ਆਉਂਦੀ ਜੀ। ਪ- ਅਹ ਇਹ ਦੋ ਕੁ ਮਹੀਨਿਆਂ ਦੀ ਆ, ਸਵਾ ਕੁ ਦੋ ਮਹੀਨਿਆਂ ਦੀ।
ਠੀਕ ਆ ਵੀਰੇ, ਦੇਖ ਸਕਦੇ ਹੋ ਬਾਈ ਜੀ। ਹਾਂ ਬਾਪੂ, ਦਾ ਰੇਟ ਰੂਟ ਕੀ ਹੈ ਜੀ?
ਰੇਟ ਜੀ ਦਾ ਇੱਕ ਲੱਖ ਦਸ ਹਜ਼ਾਰ ਆਗਾ।
ਠੀਕ ਹੈ ਜੀ। ਹਰਿਆਣੇ ਚ ਲੈਂਦੀ ਸੀ ਜੀ ਇਹ?
ਹਰਿਆਣੇ ਚੋਂ ਲਿਆਂਦੀ ਸੀਗੀ ਜੀ।
ਦੇਖ ਸਕਦੇ ਹੋ ਬਾਈ ਜੀ, ਇਹਦੀ ਮਗਰ ਪਹਿਲਾਂ ਵਾਲੀ ਜਿਹੜੀ ਹੈਗੀ ਕੱਟੀ ਆਸੇ ਕੱਟੀ ਆਸੇ। ਤੇ ਜਿਹੜੇ ਬਾਈ ਕਹਿੰਦੇ ਵੇਚਣੀ ਨਹੀਂ ਕੱਟੀ, ਤਾਂ ਮੈਂ ਤੁਹਾਨੂੰ ਦਿਖਾ ਰਿਹਾ, ਬਹੁਤ ਨਸਲ ਦੀ ਕੱਟੀ ਹੈ ਜੀ। ਤੇ ਹਾਂਜੀ ਬਾਪੂ ਜੀ, ਤੋਰ ਕੇ ਦਿਖਾਓ ਜੀ।
ਲਓ ਜੀ।
ਦੇਖ ਸਕਦੇ ਹੋ ਬਾਈ, ਇੱਕ ਸਿੰਗ ਦੀ ਟੋਪੀ ਜ਼ਰੂਰ ਲਈ ਵੀ ਆ ਮੱਝ ਦੀ, ਤੁਹਾਡੇ ਸਾਹਮਣੇ ਦਿੰਦੀ ਆ ਉਹਦਾ। ਤੇ ਚੱਡਾ ਚੁੱਡਾ ਦੇਖ ਸਕਦੇ ਹੋ। ਇੱਕ ਲੱਖ ਦਸ ਹਜ਼ਾਰ ਰੁਪਏ ਮੰਗਦਾ। ਹਵਾਨਾ ਮੱਝ ਦਾ ਤੁਹਾਡੇ ਸਾਹਮਣੇ ਹੀ ਹੈ ਜੀ। ਬਾਪੂ, ਹੁਣ ਕਿੰਨਾ ਦੁੱਧ ਦਿੰਦੀ ਆ ਇਹ?
ਹੁਣ ਤਾਂ ਜੀ ਇਹ ਤੇਰਾਂ ਚੌਦਾਂ ਲੀਟਰ ਹੀ ਦਿੰਦੀ ਆ।
ਹਾਂਜੀ ਹਾਂਜੀ ਆ ਦੇਖ ਸਕਦੇ ਹੋ ਬਾਈ ਜੀ, ਤੇਰਾਂ ਚੌਦਾਂ ਲੀਟਰ। ਬਾਪੂ ਕਹਿੰਦਾ ਤਸੱਲੀ ਕਰਕੇ ਫੇਰ ਲੈ ਕੇ ਜਾਇਓ ਜੇ ਕਿਸੇ ਬਾਈ ਨੇ ਲੈਣੀ ਹੈ, ਕਹਿੰਦਾ ਮਿਣ ਕੇ ਲੀਟਰ ਨਾਲ।
ਹਾਂ
ਹਾਂ, ਠੀਕ ਆ ਬਾਪੂ।
ਠੀਕ ਹੈ ਜੀ।
ਤੇ ਤਿੰਨ ਟਾਈਮ ਚੋ, ਚਾਰ ਚਾਰ ਟਾਈਮ ਚੋ, ਬਾਈ ਕਹਿੰਦਾ ਵੀ ਪ੍ਰੋਬਲਮ ਹੀ ਨਹੀਂ ਕੋਈ। ਤੇ ਰੇਟ ਤੁਹਾਨੂੰ ਦੱਸ ਹੀ ਦਿੱਤਾ ਜੀ ਆਪ-
ਧਾਰ ਧੂਰ ਦੀ ਬਹੁਤ ਪੋਲੀ ਆ, ਥਣਾਂ ਦੀ ਬਹੁਤ ਸਾਫ ਆ।
ਠੀਕ ਹੈ ਜੀ। ਸੀਲ ਬਹੁਤ ਆਈ ਮੱਝ, ਦੇਖੀ ਜਾਂਦੀ ਹੈ ਇਹ ਤਾਂ। ਦੇਖ ਸਕਦੇ ਹੋ ਜੀ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਦਿਆ ਕਰੋ, ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਆਪਾਂ ਵੀਡੀਓ ਅਪਡੇਟ ਕਰਦੇ ਰਹੀਏ ਜੀ। ਤੇ ਪਿੰਡ ਸਹਿਣਾ, ਤੇ ਬਾਈ ਦਾ ਤੁਹਾਨੂੰ ਨਾਮ ਦੱਸ ਹੀ ਦਿੱਤਾ ਜੀ। ਤੋਰ ਤਾਰ ਦੇਖ ਲਈ ਜੀ ਮੱਝ ਦੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.